ਅੱਜ ਆਪਣਾਂ ਲਾਪਰੀ ਸੇ ਖੁਸ਼ੀpur ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਸਾਦੋਂਵਾਲੀ ਸੋ ਇਹ ਜੋ ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀ ਕਰ ਰਹੇ ਆ ਇਹ ਤਸਵੀਰਾਂ ਇੱਕ ਘਰ ਦੀਆਂ ਨਹੀਂ ਇਹ ਬਿਲਕੁਲ ਇੱਕ ਜੰਝ ਘਰ ਦੀਆਂ ਤਸਵੀਰਾਂ ਨੇ ਜਿੱਥੇ ਇੱਕ ਪਰਿਵਾਰ ਕੁਦਰਤੀ ਮਾਰ ਦੀ ਲਪੇਟ ਦੇ ਵਿੱਚ ਆ ਕਾਫੀ ਜਿਹੜੇ ਘਰ ਤਾਂ ਨੁਕਸਾਨ ਦਾ ਹੀ ਕੋਏ ਨੇ ਪਰ ਪਿੰਡ ਦੇ ਵਿੱਚੋਂ ਜਿਹੜੀ ਕੁਦਰਤੀ ਆਸਿਮਾਰ ਪਈ ਪਾਣੀ ਤਾਂ ਬਿਲਕੁਲ ਪਿੰਡ ਦੇ ਵਿੱਚੋਂ ਜਿਹੜਾ ਚਲਾ ਗਿਆ ਪਰ ਇੱਕ ਸਾਪ ਜਿਹੜੀ ਆ ਇਹ ਛੱਡ ਗਿਆ ਕੁਦਰਤੀ ਆਸਿਮਾਰ ਤਾਂ ਐਸੀ ਪਈ ਪਰ ਅੱਜ ਤੱਕ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਕੋਲੋਂ ਆਪਣੇ ਜਿਹੜੇ ਰਹਿਣ ਬਸੇਰੇ ਵੀ ਜਿਹੜੇ ਨਹੀਂ ਉਹ ਸਾਰੇ ਜਾਂਦੇ ਸੋ ਕਦੀ ਕੋਈ ਕਿਸੇ ਬ੍ਰਾਂਡੇ ਦੇ ਵਿੱਚ ਜਾਂ ਕੋਈ ਕਿਸੇ ਪੰਚਾਇਤੀ ਘਰ ਦੇ ਵਿੱਚ ਜਿਹੜਾ ਰਹਿਲੀ ਮਜਬੂਰ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਇਹਨਾਂ ਦੇ ਨਾਲ ਕਰਨੀ ਨੇ ਦੱਸਿਓ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਚੰਨਜੀਤ ਪਿੰਡ ਸਦਾਵਲੀ ਇਹ ਜਿਹੜਾ ਜਿੱਥੇ ਰਹੜੇ ਜੋ ਕੀ ਚੀਜ਼ ਹੈ ਇਹ ਭਾਜ ਜਾਂਝਗਰ ਰਹਿੰਦੇ ਆ ਹਾਂ ਜੀ ਕੰਮਰਾ ਪਾਜੀ ਹੱਦ ਡੇਗਿਆ ਦੋ ਬੱਚਿਆਂ ਦੀ ਮੈਂ ਮਾਂ ਆ ਵਾ ਤੇ ਮਾਲੋ ਸਾਰੀ ਦੇਖ ਕੀ ਆ ਜਿੱਦੋਂ ਮਤਲਬ ਕਮਰਾ ਜਿੱਦੋਂ ਪਹਿਲਾਂ ਤੁਸੀਂ ਇੱਥੇ ਆਏ ਜੋ ਕਮਰਾ ਉਸ ਟਾਈਮ ਡੇਗਿਆ ਕਿ ਜਾਂ ਬਾਅਦ ਚ ਡੇਗਿਆ ਇਹ ਭਾਜੀ ਇਹ ਸਮਾਨ ਵਿੱਚੇ ਘੋਰਾ ਗਿਆ ਵਿੱਚੇ ਕੋਹ ਕੱਢ ਲਿਆ ਕੀ ਸਮਾਨ ਕੀ ਵੀ ਸਮਾਨ ਇਹ ਮੇਰੇ ਫ੍ਰਿਜ ਚਾ ਇੱਕ ਮੇਰੀ ਲਮਾਰੀ ਆ ਤੇ ਇਹੋ ਸਮਾਨ ਬਾਕੀ ਭਾਂਡੇ-ਪੌਂਡੇ ਰੋੜ ਕੇ ਤੋਦ ਕੇ ਨੇ ਚਲੋ ਦਿੱਤੇ ਆਪਣੇ ਕਰਦੇ ਜਾਂ ਜੀਆ ਨੇ ਦਿੱਤੇ ਮੈਨੂੰ ਭਾਂਡੇ-ਪੌਂਡੇ ਵਰਤਨ ਨੂੰ ਨਾ ਇੱਥੇ ਇਸ ਟਾਈਮ ਨਾਲਕਾ ਵੀ ਹਨ ਨੇ ਆ ਕਿ ਕਿਵੇਂ ਫਿਰ ਪਾਣੀ ਦਾ ਜਿਹੜਾ ਸਾਰਾ ਜਿਹੜੀ ਕਿਵੇਂ ਪਾਣੀ ਇਹ ਹੱਤੇ ਚਾਚੇ ਤਾਇਆ ਮੈਂ ਆਪਣੇ ਚਾਚੇ ਘਰੋਂ ਲੀਰਾ ਲੱਤਾਂ ਧੋਣੇ ਆ ਇਸ ਟਾਈਮ ਮਤਲਬ ਇਹ ਤਾਂ ਚਲੋ ਪੰਚਾਇਤੀ ਘਰ ਚਲੋ ਕੋਈ ਗੱਲ ਨਹੀਂ ਆ ਪਰ ਤੁਹਾਡੇ ਕੋਲ ਜਿਹੜਾ ਉੱਥੇ ਫੇਰ ਆਪਣਾ ਰਹਿਣ ਬਿਸਰਾ ਕਿਉਂ ਨਹੀਂ ਸਾਰੇ ਜਾਣਦੇ ਉਹ ਭਾਜੀ ਹੱਤੇ ਪਾ ਹੱਤੇ ਲਾ ਹੋਏਗਾ ਤਾਂ ਫੇਰ ਪਾਵਾਂਗੇ ਇਸ ਟਾਈਮ ਸਾਡੇ ਕੋਲ ਅਜੇ ਨਹੀਂ ਪੈਨੇ ਫੇਰ ਘਰ ਵਾਲੇ ਦੀ ਲੱਤ ਟੁੱਟੀ ਚਾਰਾ ਤਾਂ ਉਹ ਅਜੇ ਮੈਂ ਤਾਂ ਇੱਤਰ ਹਾਂ ਨਹੀਂ ਅਜੇ ਅਸੀਂ ਗੋਭੀ ਦਾ ਕੰਮ ਕਰਦੇ ਹਾਂ ਗੋਭੀਆਂ ਦੇ ਰੋੜਕੀ ਨਾ ਇਸ ਟਾਈਮ ਮੰਨ ਲਓ ਕੋਈ ਜਿਵੇਂ ਹੁਣ ਹਰ ਕੁਦਰਤੀ ਮਾਰਪਈਏ ਕਿੰਨੀਆਂ ਮਲੇ ਫਾਈਲਾਂ ਭਰੀਆਂ ਜਾਣੀਆਂ ਕਿੰਨੀਆਂ ਸੰਸਥਾ ਲੱਗੇ ਤੁਹਾਡੇ ਤੱਕ ਨਹੀਂ ਪਹੁੰਚੀ ਨਹੀਂ ਭਾਜੀ ਇਹ ਲਿਖ ਕੇ ਕਰਦੇ ਆ ਪਰ ਦਿੰਦੇ ਕੁਝ ਨਹੀਂ ਇੱਥੇ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਪੰਚਾਇਤੀ ਘਰ ਦੇ ਵਿੱਚ ਹਾਂਜੀ 2 ਮਹੀਨੇ ਹੋ ਗਏ ਹਾਂਜੀ ਕੋਈ ਕਰਮਚਾਰੀ ਜਾਂ ਕੋਈ ਸੰਸਥਾ ਵਾਲੇ ਇੱਥੇ ਪਹੁੰਚ ਕਰਨੀ ਤੁਹਾਡੇ ਤੱਕ ਪਹੁੰਚਾ ਨਹੀਂ ਭਾਜੀ ਇੱਥੇ ਵੇਖ ਕੇ ਉਧਰ ਜਾਂਦੇ ਵੇਖ ਕੇ ਆਉਂਦੇ ਨਹੀਂ ਕੋਹ ਨਹੀਂ ਦਿੰਦੇ ਨਹੀਂ ਲਿਖ ਕੇ ਕਰਦੇ ਆ ਬਾਅਦ ਚ ਦਿੰਦੇ ਕੋਹ ਨਹੀਂ ਕਿੰਨੇ ਕਮਰੇ ਸਨ ਉੱਥੇ ਜਿਹੜੇ ਡਿੱਗ ਪਏ ਇੱਕੋ ਕਮਰਾ ਵਾ ਹਾਂਜੀ ਮਹਲਾ ਹਰ ਕੁਦਰਤੀ ਮਾਰਤਾ ਹੁਣ ਪਈ ਇਸ ਤੋਂ ਪਹਿਲਾਂ ਨਹੀਂ ਕਦੀ ਮਤਲਬ ਸਾਰੀ ਕਰਨ ਦਾ ਵੀ ਉਸ ਕਮਰੇ ਨੂੰ ਜਾਂ ਪੱਕਾ ਕਰ ਲਈ ਜਾਂ ਕਿਵੇਂ हां ਜੀ ਆਹੇ ਗੋਭੀ ਲਾਈ ਹੈ ਤੇ ਆਹ ਜਾਨੂ ਆਸੀ ਆਹੀ ਕਮਰੇ ਪਾਵਾਂਗੇ ਤਾਂ ਕਰਕੇ ਉਹ ਸਾਰੀ ਰੁੜ ਗਈ ਗੋਭੀ ਗੋਭੀ ਉਹ ਤੁਸੀਂ ਲਈ ਮਤਲਬ ਆਪਣੀ ਪੈਲੀ ਚ ਲਈ ਜਾਂ ਕਿਵੇਂ ਜੱਟਾਂ ਦੀ ਲਈ ਤੇ ਹੱਸੇ ਤੇ ਲਈ ਹੈ ਕਿੰਨੇ ਹਿੱਸੇ ਤੇ ਹਿੱਸੇ ਤੇ ਦੂਜੇ ਹਿੱਸੇ ਤੇ ਲਈ ਦੂਜੇ ਸੇ ਲਈ ਹਾਂਜੀ ਫਿਰ ਉਹ ਗੋਭੀ ਲਾਉਂਦੇ ਹਾਂ ਹਾਂ ਜੀ ਅੱਗੇ ਵੀ ਮੈਂਤ ਕਰਦੇ ਹਾਂ ਜਿਹੜੇ ਅੱਗੇ ਵੀ ਗੋਭੀ ਲਾਈ ਗਏ ਭਾਂ ਪੈਸੇ ਬਚਿਆ ਸੀ ਤੋਰੀ ਬਬੀ ਇੱਟੇ ਚਟਾ ਲਈ ਤੇ ਹੁਣ ਗੋਭੀ ਲਾਈ ਉਹ ਰੁੜ ਗਈ ਆ ਨਹੀਂ ਜਿਹੜੀ ਇੱਟ ਜਿਹੜੀ ਸਟਾਲੀ ਆ ਉਹ ਕਮਰੇ ਨੂੰ ਮਤਲਬ ਪੱਕਾ ਕਰਨ ਦੀ ਮਤਲਬ ਪੌਲਗੋ ਵਿਚ ਰਾਈ ਹਾਂਜੀ ਆਹੀ ਇੱਟ ਸਟਾਈ ਹੈ ਤੇ ਚੱਲ ਕੰਬਰਾ ਪਾਵਾਂਗੇ ਇੱਕ ਇੱਕ ਹੀ ਚੱਲ ਪੈ ਜੇ ਤੇ ਕਿੰਨਾ ਕ ਕਿਸਦੇ ਇੰਨਾ ਘਰ ਰਵਾਂਗੇ ਜਾਂਚ ਕਰ ਕਦੀ ਕੋਈ ਬੋਲਦਾ ਨਹੀਂ ਰਹਿਣ ਦਿੰਦਾ ਇੰਨਾ ਚਿਰ ਹਨਾ ਤਾਂ ਕਰਕੇ ਇੱਥੇ ਨਾ ਤੇ ਬੜੀ ਮੁਸ਼ਕਲ ਆਨੂੰ ਛੋਟੇ ਛੋਟੇ ਬਣਾਉ ਨੂੰ ਬੜੀ ਤੰਗੀ ਬੱਚਿਆਂ ਨੂੰ ਨਾਉਂ ਤੋਂ ਬੜੀ ਤੰਗੀ ਆ ਭਾਂਡਾ ਠੇਕਰ ਲਿਆਉ ਨੂੰ ਬੜੀ ਤੰਗੀ ਪਾਣੀ ਲਿਆਉ ਨੂੰ ਬੜੀ ਤੰਗੀ ਆ ਤਾਂ ਕਰ ਉਸਕੇ ਕਿੰਨੀ ਜੜੀ ਉਹ ਗੋਭੀ ਜੜੀ ਕਿੰਨੇ ਮਤਲਬ ਇੱਕ ਲਈ ਦੋ ਕਿੱਲੇ ਦੋ ਕਿੱਲੇ ਹਾਂਜੀ ਪਹਿਲਾਂ ਵੀ ਲੌਂਦੇ ਰਿਹਾ ਕਿੰਨਾ ਮੁਨਾਫਾ ਹੋ ਜਾਂਦਾ ਹਾਂਜੀ ਕਈ ਵਾਰ ਜਾਂਦੇ ਰਹੇ ਪਾਏ ਸਾਨੂੰ ਪਰ ਕੇ ਉੱਕਾ ਹੀ ਟੁੱਟ ਗਿਆ ਸੀ ਹਾਂਜੀ ਥਾਂ ਕਰ ਉਹ ਤੁਹਾਡੇ ਜਦੋਂ ਦਿੰਦੇ ਚਿਕਨ ਵੀ ਹੱਸੇ ਦਲਾਈਓ ਤੁਹਾਡਾ ਖਰਚਾ ਆਇਆ ਸੀ ਹਾਂਜੀ ਖਰਚਾ ਹੁੰਦਾ ਸਾਡਾ ਵੀ ਹੁੰਦਾ ਵਾ ਚਾਹ ਪਾਣੀ ਦਾ ਹੁੰਦਾ ਖਰਚਾ ਹਾਂਜੀ ਹਾਂ ਇਹੋ ਬੱਸ ਖਰਚਾ ਤੁਹਾਡੇ ਦਿਲੋਂ ਹਾਂਜੀ ਹੁਣ ਜਿਹੜੇ ਤੁਹਾਡੇ ਘਰ ਵਾਲੇ ਨੇ ਉਹ ਕੀ ਕਰਦੇ ਹੋ ਉਹ ਭਾਜੀ ਮਾਰੀ ਮੋਟੀ ਦਿਹਾੜੀ ਦਿਹਰੀ ਜਾਂਦੀ ਦਿਹਾੜੀ ਤਾਂ ਕੀ ਹਨ ਨਹੀਂ ਹਾਂਜੀ ਕਦੇ ਕੋ ਪੇਕੇ ਪੁਕੇ ਦੇ ਜਾਂਦੇ ਆ ਖਾਣ ਪੀਣ ਆਹੇ ਪੋਹ ਤੇ ਜੰਦੇ ਪੇਕੇ ਪੋਕੇ ਅਜੀ ਹੋਰ ਕੋ ਰਿਸ਼ਤੇਦਾਰ ਨੇ ਕਦੀ ਤੁਹਾਡੇ ਮੱਲੋ ਕੀਤੇ ਨਹੀਂ ਹੋਰ ਕੋਈ ਰਿਸ਼ਤੇਦਾਰ ਕੋਈ ਆਇਆ ਨਹੀਂ ਭਾਜੀ ਉੱਤੇ ਅੱਜ ਕੱਲ ਕੌਣ ਆਉਂਦਾ ਅੱਜ ਕੱਲ ਨਹੀਂ ਕੋਈ ਬੰਦ ਜਿਵੇਂ ਜਦੋਂ ਮੱਲੋ ਹਰ ਕੁ ਕੁਦਰਤੀ ਮਾਰ ਵੱਜੀ ਹੈ ਮੱਲੋ ਉਹ ਇਸ ਟਾਈਮ ਇੱਥੇ ਆ ਕੇ ਜਾਂ ਮੱਲੋ ਪਹਿਲਾਂ ਗਦੂ ਬਾਅਦ ਚ ਆਏ ਭਾਜੀ ਜਦੋਂ ਪਾਣੀ ਆਉਣ ਵਾਲਾ ਹੀ ਹੈ ਜੀ ਇੱਥੇ ਆ ਗਏ ਤੇ ਜਦੋਂ ਉਤੋਂ ਲੈ ਸੱਤਾਂ ਵੀ ਡਿੱਗ ਗਏ ਅਸੀਂ ਆਹੀ ਕਿ ਚੱਲ ਉਧਰ ਚੱਲਦੇ ਨੇ ਕੀ ਪਤਾ ਇਹਨਾਂ ਨਾਲ ਰੁੜ ਜੇ ਉਹ ਉੱਤੇ ਵਿੱਚ ਜਿਹੜਾ ਤੁਹਾਡਾ ਬਲੁੱਟ ਭਾਂਡੇ ਟਿੱਟੇ ਤੁਸੀਂ ਦੱਸਦੇ ਉਹਦੇ ਵਿੱਚ ਕੋਈ ਨਾਜ ਵਗਾਰਾ ਜਾਂ ਹੋਰ ਜਿਹੜੇ ਖਾਂਦ ਦੇ ਸੋਈ ਦੇ ਵਾਸਤੇ ਉਹ ਬਚ ਗਏ ਜਾਂ ਵੀ ਉਹ ਪਾਜੀ ਸਾਰੇ ਰੁੜ ਗਏ ਹਾਂਜੀ ਕਿੰਨਾ ਵੇ ਦਾਣਾ ਫੱਕਾ ਕਿੰਨਾ ਦਾਣੇ ਤੋਂ ਨੇ ਵੀ ਰੁੜ ਗਏ ਜਿਹੜਾਗੇ ਤੋਂ ਕਮਾਟਾ ਦਾਣੇ ਉਹ ਵੀ ਰੁੜ ਗਏ ਮੁੱਲੇ ਤੋਂ ਹਾਂਜੀ ਰੁੜ ਨਹੀਂ ਪਜੇ ਹਾਂਜੀ ਨਹੀਂ ਪਜੇ ਕਾਣ ਪੇਨ ਨੂੰ ਨਹੀਂ ਚੀਜ਼ਾਂ ਬਚੀਆਂ ਕੋ ਕਿੰਨੇ ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਕੁੱਲ ਚਾਰ ਜਣੇ ਚਾਰ ਹਾਂਜੀ ਹੋਣ ਜਿਹੜੀ ਆ ਮਨ ਲੋ ਨਹੀਂ ਜਿਹੜੀ ਮਨਿਆਦਾ ਭਰਦੀ ਜਾਮ ਔਰ ਰਹਿਣ ਬਚਾਰਾ ਨਹੀਂ ਮਨ ਲੋ ਨਹੀਂ ਭਾਜੀ ਮਿਲਿਆ ਕੁਝ ਨਹੀਂ ਮਿਲਿਆ ਭਾਈ ਕਿ ਚੱਲੇ ਵੈਲ ਜੇ ਕੋਈ ਤੁਹਾਡਾ ਕੋਕ ਸੱਤ ਵਾਲੇ ਲੈਂਟਰ ਨਾਲ ਪੈਣ ਚੱਲ ਸੱਤ ਵਾਲੇ ਪੈਜੇ ਸਾਡੇ ਬਾਲੇ ਪੈਜੇ ਨਾਲ ਹੋਰ ਨਹੀਂ ਕੋਈ ਚਾਹੀਦਾ। ਹੁਣ ਜੇ ਨਹੀਂ ਕੋਈ ਸਹਜਤਾ ਜਾਣ ਵਾਲੀ ਵੀ ਨਹੀਂ ਜਾਂ ਹੋਰ ਜੇ ਸਰਕਾਰੀ ਜਾਂ ਕੋਈ ਨਹੀਂ ਮਦਦ ਦਿੰਦੀ ਤਾਂ ਤਦ ਤੱਕ ਇੱਥੇ ਰੱਖੋ। ਹਾਂਜੀ ਇੱਥੇ ਰਾਵਾਂਗੇ ਫਿਰ ਆਣਾ ਜਿੰਨੇ ਤੱਕ ਉਤਰ ਨਹੀਂ ਕੋਈ ਹੁਣ ਤਾਂ। ਉਹ ਇਹ ਇੱਕ ਲੋੜਵੰਦ ਪਰਿਵਾਰ ਹੈ ਜੋ ਕੁਦਰਤੀ ਮਾਰ ਦੇ ਵਿੱਚ ਜਿਹੜਾ ਮਤਲਬ ਆਪਦਾ ਸਾਰਾ ਜਿਹੜਾ ਵਾ ਰਹਿਣ ਬਿਚਾਰਾ ਵੀ ਜਿਹੜਾ ਮਤਲਬ ਘਰ ਦਾ ਦਾਣਾ ਫੱਕਾ ਜਾਂ ਭਾਂਡੇ ਵੀ ਚਲੋ ਉਸ ਪਾਣੀ ਨੇ ਮਾਰਨੇ ਰੋੜ ਕੇ ਲੱਗ। ਸੋ ਕੱਚਾ ਕਮਰਾ ਸੀ ਪਹਿਲਾਂ ਵੀ ਜਿਹੜੀ ਪਰਿਵਾਰ ਦੇ ਕੋਲ ਇੰਨੀ ਪਹੁੰਚ ਨਹੀਂ ਸੀ ਸੋ ਥੋੜੀ ਬੋਧੀ ਗੋਭੀ ਜਿਹੜੀ ਆ ਬੀਜ ਦੇ ਦੱਸਿਆ ਨਾ ਨੇ ਵੀ ਗੋਭੀ ਵੱਧ ਦੇ ਜਾ ਕਿਵੇਂ ਬੀਜਦੇ ਸਨ ਉਸ ਦੇ ਵਿੱਚੋਂ ਜੋ ਕਿਰਤ ਨਿਕਲਦੀ ਜਿਹੀ ਕੋਈ ਨਿਕਲ ਜੀ ਧਨਵਾ ਦੀ ਉਸ ਦਿਨ ਨਾਲ ਇਹਨਾਂ ਇਟਾਂ ਵੀ ਜਿਹੜੇ ਟਾਈਆਂ ਸੀ ਕਿ ਔਨ ਦਾ ਪੇਜ ਜਦੋਂ ਵੀ ਕਿਤੇ ਹੋਰ ਜਿਹੜਾ ਖੱਟਾ ਜਿਹੜਾ ਰੈਕਸ਼ਿਊ ਕਰਾਂਗੇ ਤਾਂ ਕੋਠੇ ਜਿਹੜੇ ਨੇ ਹੌਲੀ ਰਿਕਾਰ ਕੇ ਜਿਹੜੇ ਬਣਾਵਾਂਗੇ ਜਿਹੜਾ ਥੋੜਾ ਥੋੜਾ ਮਟੀਰੀਅਲ ਜਿਹੜਾ ਕੋਠਿਆਂ ਲੱਗਦਾ ਉਹ ਸਾਰਾ ਸਟਾਉਂ ਦੀ ਕੋਸ਼ਿਸ਼ ਕੀਤੀ ਪਰ ਜਿਹੜੀ ਇਸ ਵਾਰ ਜਿਹੜੀ ਕੁਦਰਤੀ ਮਾਰ ਪਈ ਆ ਸਾਰੇ ਇਹ ਜਿਹੜੇ ਇਹਨਾਂ ਦੇ ਰਿਮਾਂਡ ਜਿਹੜੇ ਨੇ ਉਹ ਜਿਹੜੇ ਰੋੜ ਕੇ ਰੱਖਦੇ ਨੇ ਗੱਲ ਤਾਂ ਪਰਿਵਾਰਕ ਮੈਂਬਰ ਜ਼ਰੂਰ ਕਰ ਰਹੇ ਨੇ ਪਰ ਕਿਤਨਾ ਕਿਤੇ ਪਰਿਵਾਰਕ ਮੈਂਬਰ ਦਾ ਅੰਦਰੋਂ ਜਿਹੜਾ ਮਨ ਭਰਿਆ ਵਾ ਇਦਾਂ ਦੀ ਖੁਦਤੀ ਮਾਰ ਜਿਹੜੀਆਂ ਨੇ ਪਹਿਲਾਂ ਹੀ ਜਿਹੜੇ ਗਰੀਬੀ ਦੇ ਸੰਕਟ ਦੇ ਵਿੱਚ ਇਹ ਪਰਿਵਾਰ ਨੇ ਸੋ ਇਦਾਂ ਦੀ ਜਿਹੜੀ ਮਾਰ ਪਾਇਆ ਜਾਂਦੇ ਨਾਲ ਹੋਰ ਪਰਿਵਾਰ ਜਿਹੜੇ ਨੇ ਡਿੱਗ ਜਾਂਦੇ ਨੇ ਸੋ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਪਰਿਵਾਰਾਂ ਦੀ ਲੋੜਵੰਦਾਂ ਦੀ ਜਿਹੜੀ ਮਦਦ ਕਰ ਰਹੀਆਂ ਸੋ ਇਸ ਪਿੰਡ ਡੇਰਾ ਬੱਬਾ ਨਾਨਕ ਦੇ ਪਿੰਡ ਸਾਧਵਾਲੀ ਦੇ ਵਿੱਚ ਆ ਕੇ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਆ ਮਦਦ ਜਿਹੜੀ ਕਰਨ ਸੋ ਮੈਂ ਤੁਹਾਡਾ